ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਇਸ ਵੇਲੇ ਬਹੁਤ ਅਹਿਮ ਖਬਰ ਕਿਸਾਨਾਂ ਨੂੰ ਲੈ ਕੇ ਜਾਂ ਫਿਰ ਸਰਕਾਰੀ ਅਧਿਆਪਕਾਂ ਨੂੰ ਲੈ ਕੇ ਨਿਕਲ ਕੇ ਸਾਹਮਣੇ ਆਈ ਹੈ। ਇਸ ਫੈਸਲੇ ਦੇ ਵਿੱਚ ਸਰਕਾਰ ਦੇ ਵੱਲੋਂ ਵੱਡਾ U-TURN ਲਿਆ ਗਿਆ। ਦਰਅਸਲ ਪਰਾਲੀ ਸਾੜਨ ਦੇ ਮਾਮਲੇ ਇਸ ਵਕਤ ਬਹੁਤ ਵੱਡੇ ਪੱਧਰ ਤੇ ਹਾਲਾਂਕਿ ਆ ਵੀ ਰਹੇ ਨੇ, ਕਿਉਂਕਿ ਜਿਉਂ-ਜਿਉਂ ਝੋਨੇ ਦੀ ਫਸਲ ਪੱਕ ਰਹੀ ਆ, ਕਿਸਾਨ ਵਾਢੀ ਕਰ ਰਹੇ ਨੇ ਤੇ ਨਾਲ ਦੀ ਨਾਲ ਫਿਰ ਉਸ ਝੋਨੇ ਦੀ ਜਿਹੜੀ ਪਰਾਲੀ ਆ, ਰਹਿੰਦ ਖੂੰਹਦ ਆ, ਉਸ ਨੂੰ ਨਿਪਟਾਉਣ ਦੇ ਲਈ ਬਹੁਤ ਸਾਰੇ ਕਿਸਾਨਾਂ ਦੁਆਰਾ ਪਿਛਲੇ ਕਈ ਸਾਲਾਂ ਤੋਂ ਅੱਗਾਂ ਲਾਈਆਂ ਜਾਂਦੀਆਂ ਨੇ, ਸਰਕਾਰਾਂ ਪਰਚੇ ਕਰਦੀਆਂ ਨੇ, ਜਿਹੜੇ ਜੁਰਮਾਨੇ ਕਰਦੀਆਂ ਨੇ, ਪਰ ਇਸ ਸਾਲ ਸਰਕਾਰਾਂ ਦੁਆਰਾ ਸਖਤਾਈ ਕੀਤੀ ਆ। ਪੰਜਾਬ ਸਰਕਾਰ, ਕੇਂਦਰ ਸਰਕਾਰ ਨੇ ਕਿਸਾਨਾਂ ਦੇ ਉੱਪਰ ਸਖਤਾਈ ਕੀਤੀ ਹੋਈ ਹੈ। ਇਸੇ ਦੇ ਵਿਚਾਲੇ ਸਰਕਾਰੀ ਅਧਿਆਪਕਾਂ ਨੂੰ ਇੱਕ ਵਾਧੂ ਕਾਰਜ ਸੌਂਪਿਆ ਸੀ, ਜਿਸ ਦੇ ਵਿੱਚ ਕਿਹਾ ਸੀ ਕਿ ਜਿਹੜੇ ਪਰਾਲੀ ਅੱਗ ਸਾੜਨ ਦੇ, ਅੱਗ ਲਾਉਣ ਦੇ ਮਾਮਲੇ ਹੋਣਗੇ, ਉਹਨਾਂ ਦੇ ਵਿੱਚ ਅਧਿਆਪਕ ਜਾ ਕੇ ਚੈਕਿੰਗ ਕਰਨਗੇ, ਸਾਰਾ ਨੋਟ ਕਰਨਗੇ ਕਿ ਕਿਹੜਾ ਕਿਸਾਨ ਕਿੱਥੇ ਆਪਣੇ ਖੇਤ ਦੇ ਵਿੱਚ, ਕਿੰਨੇ ਖੇਤ ਦੇ ਵਿੱਚ ਅੱਗ ਲਾਉਂਦਾ, ਸਾਰੇ ਦੀ ਜਿਹੜੀ ਰਿਪੋਰਟ ਆ ਉੱਪਰ ਤੱਕ ਦਿੱਤੀ ਜਾਵੇਗੀ। ਪਰ ਇਸ ਮਾਮਲੇ ਦੇ ਵਿੱਚ ਕੁਝ ਕੁ ਘੰਟਿਆਂ ਦੇ ਵਿੱਚ ਸਰਕਾਰ ਦੇ ਵੱਲੋਂ U-TURN ਲੈ ਲਿਆ ਗਿਆ, ਜਾਣੀ ਕਿ ਜਿਹੜਾ ਇਹ ਵਾਧੂ ਕਾਰਜ ਸਰਕਾਰੀ ਅਧਿਆਪਕਾਂ ਨੂੰ ਦਿੱਤਾ ਗਿਆ ਸੀ, ਪੰਜਾਬ ਸਰਕਾਰ ਨੇ ਫੈਸਲਾ ਵਾਪਸ ਲੈ ਲਿਆ ਗਿਆ। ਡੀਸੀ ਗੁਰਦਾਸਪੁਰ ਦੇ ਵੱਲੋਂ ਅਧਿਆਪਕਾਂ ਨੂੰ ਇਹ ਆਦੇਸ਼ ਦਿੱਤਾ ਗਿਆ ਸੀ, ਪਰ ਮੰਤਰੀ ਲਾਲ ਚੰਦ ਕਟਾਰੂਚੱਕ ਉਹਨਾਂ ਦੁਆਰਾ ਦੱਸਿਆ ਗਿਆ ਕਿ ਇਹ ਫੈਸਲਾ ਵਾਪਸ ਲਿਆ ਜਾਂਦਾ। ਦਰਅਸਲ 26 ਸਤੰਬਰ ਤੋਂ ਲੈ ਕੇ 30 ਨਵੰਬਰ ਤੱਕ ਅਧਿਆਪਕਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਸੀ। ਖਬਰ ਇਹ ਆ ਕਿ ਅਧਿਆਪਕਾਂ ਨੂੰ ਵਾਧੂ ਕਾਰਜ ਇਸ ਕਰਕੇ ਵਾਪਸ ਲਿਆ ਗਿਆ ਕਿ ਬੱਚਿਆਂ ਦੇ ਭਵਿੱਖ ਦੇ ਉੱਪਰ ਅਸਰ ਪੈਂਦਾ, ਭਵਿੱਖ ਦੇ ਨਾਲ ਖਿਲਵਾੜ ਹੁੰਦਾ, ਬੱਚਿਆਂ ਦਾ ਬਹੁਤ ਸਾਰਾ ਸਿਲੇਬਸ ਆ ਜਿਹੜਾ ਪਿੱਛੇ ਪੈ ਜਾਂਦਾ, ਜਿਸ ਕਰਕੇ ਸਰਕਾਰ ਦੇ ਵੱਲੋਂ ਅੱਜ ਇਸ ਵਾਰ ਬਹੁਤ ਇੱਕ ਵਧੀਆ ਫੈਸਲਾ ਕਹਿ ਸਕਦੇ ਆ ਕਿ ਲਿਆ ਗਿਆ ਬੱਚਿਆਂ ਦੇ ਭਵਿੱਖ ਨੂੰ ਲੈ ਕੇ, ਕਿਉਂਕਿ ਇਹ ਉਹ ਸਮਾਂ ਕਿ ਅੱਜ ਤੋਂ ਕੁਝ ਕੁ ਮਹੀਨੇ ਬਾਅਦ ਜਿਹੜਾ ਮਾਰਚ, ਫਰਵਰੀ ਮਾਰਚ ਦੇ ਮਹੀਨੇ ਦੇ ਵਿੱਚ ਫਿਰ ਬੱਚਿਆਂ ਦੇ ਫਾਈਨਲ ਪੇਪਰ ਆ ਜਾਂਦੇ ਨੇ ਤੇ ਜਾਣੀ ਕਿ ਇਹ ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਪੜ੍ਹਾਈ ਹੋਣੀ ਹੁੰਦੀ ਆ। ਤੇ ਇਸ ਵਕਤ ਜਦੋਂ ਗੁਰਦਾਸਪੁਰ ਦੇ ਡੀਸੀ ਦੇ ਵੱਲੋਂ ਅਧਿਆਪਕਾਂ ਨੂੰ ਇਹ ਜਿਹੜੇ ਆਦੇਸ਼ ਦਿੱਤੇ ਜਾਂਦੇ ਨੇ ਕਿ ਸਾਰੇ ਅਧਿਆਪਕ ਜਿੰਨੇ ਕੁ ਦੀ ਡਿਊਟੀ ਲੱਗਦੀ ਆ ਕਿ ਆਪੋ ਆਪਣੇ ਇਲਾਕੇ ਦੇ ਵਿੱਚ ਜਾ ਕੇ, ਜਿਹੜੇ ਇਲਾਕੇ ਦੇ ਵਿੱਚ ਡਿਊਟੀ ਲੱਗਦੀ ਆ ਤੇ ਉੱਥੇ ਜਾ ਕੇ ਪਰਾਲੀ ਨੂੰ ਅੱਗ ਲੱਗਣ ਦੇ ਮਾਮਲਿਆਂ ਦੀ ਚੈਕਿੰਗ ਕਰਨਗੇ, ਰਿਪੋਰਟ ਉੱਪਰ ਤੱਕ ਦੇਣਗੇ। 26 ਸਤੰਬਰ ਤੋਂ ਲੈ ਕੇ 30 ਨਵੰਬਰ ਤੱਕ ਡਿਊਟੀਆਂ ਲਾਈਆਂ ਜਾਂਦੀਆਂ ਨੇ, ਪਰ ਇਸ ਫੈਸਲੇ ਦੇ ਉੱਪਰ ਸਰਕਾਰ ਦੇ ਵੱਲੋਂ ਵੱਡਾ U-TURN ਲਿਆ ਗਿਆ। ਪੰਜਾਬ ਸਰਕਾਰ ਨੇ ਫੈਸਲਾ ਵਾਪਸ ਲਿਆ ਗਿਆ, ਕਿਹਾ ਗਿਆ ਕਿ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਫੈਸਲਾ ਵਾਪਸ ਲਿਆ ਗਿਆ। ਦਰਅਸਲ ਡੀਸੀ ਗੁਰਦਾਸਪੁਰ ਦੇ ਵੱਲੋਂ ਆਦੇਸ਼ ਅਧਿਆਪਕਾਂ ਨੂੰ ਦਿੱਤੇ ਗਏ ਸੀ ਕਿ ਪਰਾਲੀ ਅੱਗ ਨੂੰ ਜਿਹੜੀ ਅੱਗ ਲੱਗਣ ਦੇ ਮਾਮਲੇ ਨੇ ਉਹਨਾਂ ਦੀ ਚੈਕਿੰਗ ਕੀਤੀ ਜਾਵੇ, ਸਾਰੀ ਰਿਪੋਰਟ ਆ ਜਿਹੜੀ ਉਹ ਉੱਪਰ ਤੱਕ ਸਬਮਿਟ ਕੀਤੀ ਜਾਵੇ। ਦਰਅਸਲ ਆਏ ਸਾਲ ਇਸ ਮਹੀਨੇ ਦੇ ਵਿੱਚ ਆ ਕੇ, ਅਕਤੂਬਰ ਨਵੰਬਰ ਮਹੀਨੇ ਦੇ ਵਿੱਚ ਆ ਕੇ ਪਰਾਲੀ ਦਾ ਮਸਲਾ ਬਹੁਤ ਜ਼ਿਆਦਾ ਸਿਖਰਾਂ ਦੇ ਉੱਪਰ ਚੱਲਦਾ। ਕਿਸਾਨ ਕਹਿੰਦੇ ਨੇ ਕਿ ਸਾਨੂੰ ਪੱਕਾ ਹੱਲ ਦਿੱਤਾ ਜਾਵੇ, ਕਿ ਸਰਕਾਰ ਕਹਿੰਦੀ ਹੈ ਕਿ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਅਸੀਂ ਸਬਸਿਡੀਆਂ ਦੇ ਉੱਪਰ ਬੇਲਰ ਮਸ਼ੀਨਾਂ ਦੇ ਰਹੇ ਹਾਂ, ਪਰ ਕਿਸਾਨ ਕਹਿੰਦੇ ਨੇ ਕਿ ਬੇਲਰ ਮਸ਼ੀਨਾਂ ਇੰਨੀ ਗਿਣਤੀ ਦੇ ਵਿੱਚ ਨਹੀਂ ਹਨ ਕਿ ਜਿਸ ਦੇ ਨਾਲ ਮਸਲਾ ਹੱਲ ਹੋ ਜਾਵੇ। ਜਾਣੀ ਕਿ ਦੋਨਾਂ ਪਾਸੇ ਤੋਂ ਬਿਆਨਬਾਜ਼ੀ ਆਉਂਦੀ ਆ। ਇਹ 2 ਮਹੀਨੇ ਮਸਲਾ ਪੂਰੇ ਸਿਖਰਾਂ ਦੇ ਉੱਪਰ ਚੱਲਦਾ ਤੇ ਉਧਰਲੇ ਪਾਸੇ ਦਿੱਲੀ ਦੇ ਵਿੱਚ ਜਿਹੜਾ ਏਅਰ ਕੁਆਲਿਟੀ ਇੰਡੈਕਸ ਆ ਉਹ ਵੀ ਵਧਣ ਲੱਗ ਜਾਂਦਾ, AQI level ਆ ਜਾਣੀ ਕਿ ਉਹ ਵੀ 700 ਦੇ ਨੇੜੇ ਪਹੁੰਚ ਜਾਂਦਾ, ਤੇ ਜਿਸ ਕਰਕੇ ਪੰਜਾਬ ਹਰਿਆਣਾ ਦੇ ਵਿੱਚ ਸਖਤਾਈ ਵੱਧ ਜਾਂਦੀ ਹੈ ਤੇ ਉਸੇ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਪਹਿਲਾਂ ਹੀ ਆਦੇਸ਼ ਨੇ ਕਿ ਕਿਸਾਨ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਉਣ ਤੇ ਡੀਸੀ ਗੁਰਦਾਸਪੁਰ ਨੇ ਕੁਝ ਸਮਾਂ ਪਹਿਲਾਂ ਆਦੇਸ਼ ਜਾਰੀ ਕੀਤੇ ਸੀ ਅਧਿਆਪਕਾਂ ਨੂੰ ਕਿ ਪਰਾਲੀ ਨੂੰ ਅੱਗ ਲੱਗਣ ਦੇ ਮਾਮਲਿਆਂ ਦੇ ਵਿੱਚ ਚੈਕਿੰਗ ਕਰਨ, ਰਿਪੋਰਟ ਉੱਪਰ ਤੱਕ ਸਬਮਿਟ ਕਰਨ। 26 ਸਤੰਬਰ ਤੋਂ 30 ਨਵੰਬਰ ਤੱਕ ਡਿਊਟੀਆਂ ਲਾਈਆਂ ਸੀ, ਪਰ ਪੰਜਾਬ ਸਰਕਾਰ ਨੇ ਫੈਸਲਾ ਵਾਪਸ ਲੈ ਲਿਆ। ਸਰਕਾਰੀ ਅਧਿਆਪਕਾਂ ਨੂੰ ਸੌਂਪੇ ਗਏ ਵਾਧੂ ਕਾਰਜ ਨੂੰ ਵਾਪਸ ਲਿਆ ਗਿਆ।